ਇੰਡੀਆ ਤੇ ਨਿਊਜ਼ੀਲੈਂਡ ਦਾ ਤੀਸਰਾ ਟੀ ਟਵੰਟੀ, ਜਿਹਦੇ ਵਿੱਚ ਇੰਡੀਆ ਨੇ ਧੋਇਆ ਨਹੀਂ ਸਗੋਂ ਕੁੱਟ-ਕੁੱਟ ਕੇ ਨਿਊਜ਼ੀਲੈਂਡ ਵਾਲਿਆਂ ਨੂੰ ਉਹਨਾਂ ਨੇ ਆਪਣੇ ਦੇਸ਼ ਜਾਣ ਨੂੰ ਮਜਬੂਰ ਕਰ ਦਿੱਤਾ। ਇੱਦਾਂ ਵੀ ਕੋਈ ਕੁੱਟਦਾ ਹੈ ਯਾਰ? ਸਾਰੀਆਂ ਟੀਮਾਂ ਦਾ ਡਰ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ, ਸਾਰੀਆਂ ਟੀਮਾਂ ਇਸ ਵੇਲੇ ਡਰਨ ਦੀਆਂ ਟੀਮ ਇੰਡੀਆ ਦੇ ਕੋਲੋਂ। ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ Abhishek Sharma। ਹੁਣ ਤੇ ਸੂਰਿਆ ਕੁਮਾਰ ਯਾਦਵ ਦੀ ਵੀ ਆਤਮਾ ਜਿਹੜੀ ਕਿ ਉਹ ਜਾਗ ਚੁੱਕੀ ਹੈ, ਜਿਹੜਾ ਪਿਛਲੇ ਪੰਦਰਾਂ ਸੋਲਾਂ ਮੈਚਾਂ ਤੋਂ ਰਨ ਨਹੀਂ ਬਣਾਉਂਦੇ ਆ, ਡਬਲ ਸੈਂਚਰੀ ਉਹ ਜਿਹੜੀਆਂ ਦੋ ਮੈਚ ਹੋਏ ਇਹਨਾਂ ਦੇ ਵਿੱਚ ਉਹਦੀਆਂ ਹਾਫ ਸੈਂਚਰੀਆਂ ਆ ਚੁੱਕੀਆਂ ਨੇ ਔਰ ਸੂਰਿਆ ਕੁਮਾਰ ਯਾਦਵ ਦੀਆਂ। ਉਹ ਤੋਂ ਬਾਅਦ Abhishek Sharma ਨੇ ਜਿਹੜਾ ਏਸ਼ੀਆ ਕੱਪ ਦੇ ਵਿੱਚ ਪਰਫਾਰਮੈਂਸ ਦਿੱਤੀ ਸੀਗੀ, ਉਹ ਤੋਂ ਬਾਅਦ Abhishek Sharma ਨੇ ਜਿਹੜੀ ਪਰਫਾਰਮੈਂਸ ਦਿੱਤੀ ਸੀਗੀ ਏਸ਼ੀਆ ਕੱਪ ਦੇ ਵਿੱਚ, ਉਹੀ ਆਤਮਾ Abhishek Sharma ਦੇ ਵਿੱਚ ਫੇਰ ਇੱਕ ਵਾਰ ਆ ਚੁੱਕੀ ਹੈ। ਤੇ ਮੈਂ ਕਹਿੰਦਾ ਕਿ ਸਾਰੇ ਜਣੇ ਇੱਦਾਂ ਧੋਂਦੇ ਨੇ ਜਿਵੇਂ ਧੋਬੀ ਕੱਪੜੇ ਧੋਂਦਾ ਆ, ਤੇ ਕੁੱਟ-ਕੁੱਟ ਕੇ ਜਿਹੜਾ ਕਿ ਨਿਊਜ਼ੀਲੈਂਡ ਦੇ ਬਾਲਰਾਂ ਦਾ ਹਾਲ ਬੇਕਾਰ ਕਰ ਦਿੱਤਾ। ਉਹ ਸਾਰੇ ਜਣਿਆਂ ਦਾ ਹਾਰਟ ਬ੍ਰੇਕ ਇੱਕ ਵਾਰ ਹੋਇਆ ਆ, ਉਹ ਫੋਟੋ ਕਰਾਉਣ ਜੋਗੇ ਵੀ ਨਹੀਂ ਰਹੇ। ਇਕੱਠੇ ਬੈਠ ਕੇ ਉਹਨਾਂ ਨੇ ਤੀਸਰੇ ਮੈਚ ਦੇ ਵਿੱਚ ਫੋਟੋ ਕਰਵਾਈ ਸੀਗੀ। ਮੈਨੂੰ ਲੱਗਦਾ ਕਿ ਉਹ ਲਾਸਟ ਫੋਟੋ ਉਹਨਾਂ ਦੀ ਹੋਵੇਗੀ, ਜਿਹੜੇ ਹਿਸਾਬ ਦੇ ਨਾਲ ਇਹਨੇ ਕੁੱਟਿਆ ਆ। ਤੇ ਉਹਨਾਂ ਦੀ ਮੈਂ ਕਹਿੰਦਾ ਬਾਲਰਾਂ ਦੀ ਤਾਂ ਸ਼ਾਮਤ ਆਈ ਪਈ ਆ ਇਸ ਟਾਈਮ ਦੇ ਉੱਤੇ। ਨਿਊਜ਼ੀਲੈਂਡ ਦੇ ਕਈ ਬਾਲਰ ਤਾਂ ਸਦਮੇ ਵਿੱਚ ਵੀ ਗਏ ਆ। ਉਸ ਤੋਂ ਬਾਅਦ ਮਿਚਲ ਤੇ ਆਪਣਾ ਚੈਂਪੀਅਨ ਜਿਹੜਾ ਹੈਗਾ ਤੇ ਫਿਲਿਪਸ ਜਿਹੜੇ ਕਿ ਬੱਲੇ ਚੈੱਕ ਕਰਨ ਦੇ ਸੂਰਿਆ ਕੁਮਾਰ ਯਾਦਵ ਤੇ Abhishek Sharma ਦੇ। ਚੱਲਣ ਕੀ ਦਿਆ ਸਾਰੇ ਮੈਚ ਦੇ ਵਿੱਚ ਇੰਨਾ ਹੀ ਕੁਟਾਈ ਹੋਈ ਆ ਉਹਨਾਂ ਸਾਰੇ ਬਾਲਰਾਂ ਦੀ। ਜੇ ਸਪਿਨਰ ਹੁੰਦਾ ਆ ਉਹਨੂੰ ਸਵੀਪ ਮਾਰ ਦਿੰਦੇ ਆ, ਸ਼ੁਗਲਾ ਸ਼ੋਟ ਉਹਦਾ ਰੁਕਣ ਨਹੀਂ ਦਿਆ। ਜੇਕਰ ਉਹ ਫਾਰਮ ਦੇ ਵਿੱਚ ਆਉਂਦਾ ਆ Abhishek Sharma ਜਿਹੜਾ ਕਿ ਉਹ ਥੱਲੋਂ ਕੁੱਟ ਦਿੰਦਾ ਆ। ਇਹ ਚੱਲਣ ਕੀ ਦਿਆ। ਇਸ਼ਾਨ ਕਿਸ਼ਨ ਛੋਟਾ ਪੈਕਟ ਵੱਡਾ ਧਮਾਕਾ ਨਿਕਲ ਕੇ ਹੁਣ ਆਉਂਦਿਆ ਆ। ਸੰਜੂ ਸੈਮਸਨ ਨੇ ਕੋਈ ਸਕੋਰ ਨਹੀਂ ਬਣਾਇਆ, ਦੋ ਮੈਚ ਤਿੰਨ ਮੈਚ ਹੋ ਚੁੱਕੇ ਆ, ਅੱਠ ਨੌ ਸਕੋਰ ਜਿਹੜੇ ਕਿ ਉਹਨੇ ਪਿਛਲੇ ਮੈਚ ਦੋ ਮੈਚਾਂ ਦੇ ਵਿੱਚ ਬਣਾਏ ਤੇ ਤੀਸਰੇ ਮੈਚ ਦੇ ਵਿੱਚ ਜ਼ੀਰੋ ਤੇ ਆਊਟ ਹੋ ਗਿਆ ਆ। ਗਿੱਲ ਨੂੰ ਫਿਰ ਕਿਉਂ ਬਾਹਰ ਕੀਤਾ ਇਹਨਾਂ ਨੇ? ਕਿਉਂਕਿ ਗਿੱਲ ਨੂੰ ਬਾਹਰ ਕਰਕੇ ਸੰਜੂ ਸੈਮਸਨ ਦੀ ਜਗ੍ਹਾ ਟੀਮ ਇੰਡੀਆ ਦੇ ਵਿੱਚ ਬਣੀ ਆ। ਚੌਥੇ ਮੈਚ ਦੀ ਹੁਣ ਆਪਾਂ ਗੱਲ ਕਰਦੇ ਹਾਂ ਤੇ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਕਿ ਚੌਥੇ ਮੈਚ ਦੇ ਵਿੱਚ ਕੀ ਕੁਝ ਹੋ ਸਕਦਾ ਹੈ। ਤੀਸਰੇ ਮੈਚ ਦੇ ਰਿਵਿਊ ਆਪਾਂ ਲੈ ਕੇ ਆਏ ਹਾਂ। ਤੀਸਰੇ ਮੈਚ ਦੇ ਵਿੱਚ ਜੋ ਕੁਝ ਹੋਇਆ ਉਸ ਤੋਂ ਬਾਅਦ ਹੁਣ ਚੌਥੇ ਮੈਚ ਦੀ ਵਾਰੀ ਆ ਤੇ ਤੀਸਰੇ ਮੈਚ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਆ ਵੀ ਕੀ ਕੁਝ ਬਣ ਚੁੱਕਿਆ ਆ ਨਿਊਜ਼ੀਲੈਂਡ ਵਾਲਿਆਂ ਦੇ ਨਾਲ। ਉਸ ਤੋਂ ਬਾਅਦ ਆ ਸਾਡੇ ਪੜੋਸੀ ਜਿਹੜੇ ਆ ਉਹ ਵੀ ਸੜੇ ਪਏ ਆ ਵੀ ਇਹਨਾਂ ਕੋਲ ਇੰਨੇ ਵਧੀਆ ਵਧੀਆ ਬੈਟਸਮੈਨ ਕਿੱਥੋਂ ਆ ਗਏ ਆ। ਬਾਲਿੰਗ ਲਾਈਨ ਅਪ ਦੇ ਵਿੱਚ ਅਰਸ਼ਦੀਪ ਭਾਵੇਂ ਸਾਡੇ ਕੋਲ ਨਹੀਂ ਹੈਗਾ, ਪਰ ਕੁਲਦੀਪ ਯਾਦਵ ਨੂੰ ਸਕੋਰ ਪਏ ਆ, ਹਰਸ਼ੀਤ ਰਾਣਾ ਨੂੰ ਵੀ ਸਕੋਰ ਪਏ ਆ। ਜਸਪ੍ਰੀਤ ਬੁਮਰਾਹ ਨੇ ਜਿਹੜੀ ਕਿ ਅੱਤ ਕਰਾ ਕੇ ਰੱਖਤੀ ਗੱਲ ਨੇ ਮੈਚ ਦੇ ਵਿੱਚ। ਹਾਰਦਿਕ ਪਾਂਡਿਆ ਦੇ ਵੀ ਵਧੀਆ ਸਕੋਰ, ਆਪਾਂ ਕਹਿ ਸਕਦੇ ਕਿ ਵਧੀਆ ਗੇਂਦਬਾਜ਼ੀ ਕੀਤੀ ਆ। ਉਸ ਤੋਂ ਬਾਅਦ ਰਵੀ ਬਿਸ਼ਨੋਈ ਇੰਨੇ ਟਾਈਮ ਤੋਂ ਇੰਨੇ ਟਾਈਮ ਤੋਂ ਬਾਅਦ ਉਹਦਾ ਕਮਬੈਕ ਹੋਇਆ। ਉਸ ਤੋਂ ਬਾਅਦ ਉਹਨੇ ਆਉਂਦਿਆਂ ਜਾਣੀ ਕਿ ਦੋ ਵਿਕਟਾਂ ਬਣੇ ਮੌਕੇ ਦੇ ਉੱਤੇ ਦੋ ਵਿਕਟਾਂ ਝਟਕਾਈਆਂ ਰਵੀ ਬਿਸ਼ਨੋਈ ਨੇ, ਠੀਕ ਆ। ਅਠਾਰਾਂ ਰਨ ਦਿੱਤੇ ਚਾਰ ਮੈਚਾਂ ਦੇ ਵਿੱਚ, ਇੱਕ ਚੌਕਾ ਜਿਹੜਾ ਹੋਇਆ ਸੀਗਾ ਉਹ ਵੀ ਫੀਲਡਿੰਗ ਦੇ ਕਰਕੇ ਹੋਇਆ ਸੀਗਾ, ਨਹੀਂ ਤੇ ਚੌਦਾਂ ਰਨ ਮੇਰੇ ਲਗਭਗ ਚੌਦਾਂ ਸਕੋਰ ਜਿਹੜੇ ਕਿ ਉਹਨੇ ਖਾਣੇ ਸੀਗੇ। ਉਹ ਵੀ ਚੌਕਾ ਜਿਹੜਾ ਆਇਆ ਸੀਗਾ ਉਹ ਮਿਸ ਫੀਲਡਿੰਗ ਦੇ ਚੱਲਦੇ ਆਇਆ ਸੀਗਾ, ਉਹਦੇ ਕਰਕੇ ਅਠਾਰਾਂ ਹੋ ਗਏ ਸੀ। ਚਲੋ ਜਿੰਨੇ ਵੀ ਸਕੋਰ ਪਾਏ ਪਏ ਆ ਆਪਣੇ ਰਵੀ ਬਿਸ਼ਨੋਈ ਨੂੰ, ਪਰ ਇੱਕ ਗੱਲ ਮੰਨ ਕੇ ਚੱਲਿਓ, ਰਵੀ ਬਿਸ਼ਨੋਈ ਨੇ ਕੁਲਦੀਪ ਕੁਲਦੀਪ ਯਾਦਵ ਨਾਲੋਂ ਵਧੀਆ ਬਾਲਿੰਗ ਕੀਤੀ ਹੈ, ਜਿੱਥੇ ਕੁਲਦੀਪ ਯਾਦਵ ਨੇ ਤਿੰਨਾਂ ਓਵਰਾਂ ਦੇ ਵਿੱਚ ਪੈਂਤੀ ਤੋਂ ਲਾਗੇ ਛਾਗੇ ਜਿਹੜੇ ਕਿ ਉਹ ਸਕੋਰ ਖਾਧੇ ਨੇ ਤਿੰਨ ਓਵਰ ਦੇ ਵਿੱਚ ਉਹਦਾ ਹੀ। ਤੇ ਏਸ਼ੀਆ ਕੱਪ ਤੋਂ ਬਾਅਦ ਜਿਹੜਾ ਕਿ ਆਪਾਂ ਓਡੀਆਈ ਦੀ ਸੀਰੀਜ਼ ਵੀ ਹੋ ਗਈ, ਟੈਸਟ ਮੈਚਾਂ ਦੇ ਵਿੱਚ ਵੀ ਡਾਊਨਫਾਲ ਸ਼ੁਰੂ ਹੋਇਆ ਆ ਕੁਲਦੀਪ ਯਾਦਵ ਦਾ। ਉਹਨੂੰ ਵਿਕਟਾਂ ਨਹੀਂ ਮਿਲਦੀਆਂ, ਉਹਨੂੰ ਜਿੰਨੇ ਵੀ ਜਿਹੜੇ ਕਿ ਬੈਟਰ ਹੈਗੇ ਆ ਨਿਊਜ਼ੀਲੈਂਡ ਵਾਲੇ ਉਹਨਾਂ ਨੇ ਚੌਕੇ ਛੱਕੇ ਹੀ ਮਾਰੇ ਆ ਹਲੇ ਤੱਕ।
ਕਿਸੇ ਦੀ ਵੀ ਮੈਂ ਕਹਿੰਦਾ ਇੱਕ ਅੱਧੇ ਮੈਚ ਦੇ ਵਿੱਚ ਉਹਦੀ ਇੱਕ ਅੱਧੀ ਵਿਕਟ ਆਈ ਸੀ, ਉਸ ਤੋਂ ਇਲਾਵਾ ਉਹਦਾ ਕੁਝ ਵੀ ਜਿਹੜਾ ਕਿ ਨਹੀਂ ਬਣਨ ਦਿਆ। ਕੱਲ੍ਹ ਦੇ ਮੈਚ ਵਿੱਚ ਤੁਸੀਂ ਵੇਖ ਲਓ ਕਿੰਨੇ ਲੰਮੇ ਲੰਮੇ ਛੱਕੇ ਮਾਰਿਆ। ਉਹਦੀ ਜਿਹੜਾ ਬਾਲਿੰਗ ਦਾ ਆਪਣਾ ਚਾਰ ਮੈਚਾਂ ਦਾ ਓਵਰ ਹੁੰਦੇ ਆ, ਪਹਿਲੇ ਓਵਰ ਦੇ ਵਿੱਚ ਪਹਿਲੀ ਪਹਿਲੀ ਬਾਲ ਦੇ ਉੱਤੇ ਛੱਕਾ ਵੱਜ ਗਿਆ ਸੀ ਉਹਨੂੰ। ਇੰਨੇ ਮਾੜੇ ਹਾਲਾਤ ਕੁਲਦੀਪ ਯਾਦਵ ਦੇ ਬਣ ਚੁੱਕੇ ਆ। ਗੱਲ ਕਰਦੇ ਹਾਂ ਅਭਿਸ਼ੇਕ ਸ਼ਰਮਾ ਦੀ, ਵੀਹ ਬਾਲਾਂ ਦੇ ਵਿੱਚ ਅਠਾਹਠ ਰਨ, ਸਾਢੇ ਤਿੰਨ ਸੌ ਤੋਂ ਉੱਤੇ ਦਾ ਸਟ੍ਰਾਈਕ ਰੇਟ। ਅਭਿਸ਼ੇਕ ਸ਼ਰਮਾ ਆਪਣੇ ਰਿਕਾਰਡ ਆਪ ਤੋੜਦਾ ਜਾ ਰਿਹਾ। ਸਭ ਤੋਂ ਹਾਈਐਸਟ ਜਿਹੜੇ ਕਿ ਦੋ ਫਿਫਟੀਆਂ ਬਣੀਆਂ ਨੇ, ਉਹਦੇ ਵਿੱਚ ਸਭ ਤੋਂ ਪਹਿਲਾ ਨਾਮ ਹੈਗਾ ਯੁਵਰਾਜ ਸਿੰਘ ਦਾ, ਠੀਕ ਆ। ਉਸ ਤੋਂ ਬਾਅਦ ਯੁਵਰਾਜ ਸਿੰਘ ਦਾ ਚੇਲਾ ਅਭਿਸ਼ੇਕ ਸ਼ਰ ਅਭਿਸ਼ੇਕ ਸ਼ਰਮਾ। ਯੁਵਰਾਜ ਸਿੰਘ ਨੇ ਜਿਹੜੀ ਕਿ ਗੋਰਿਆਂ ਦੇ ਖਿਲਾਫ ਛੱਕਿਆਂ ਦੀ ਹਨੇਰੀ ਲਿਆਂਦੀ ਸੀਗੀ ਛੇ ਬਾਲਾਂ ਛੇ ਛੱਕੇ ਤੋਂ ਬਾਅਦ ਉਹਦਾ ਸਭ ਤੋਂ ਜ਼ਿਆਦਾ ਮੈਂ ਕਹਿੰਦਾ ਹਾਈਐਸਟ ਕਹਿ ਸਕਦੇ ਹਾਂ ਵੀ ਸਕੋਰ ਤਾਂ ਯੁਵਰਾਜ ਸਿੰਘ ਦੇ ਚੇਜ ਕਰ ਹੀ ਲਏਗਾ ਅਭਿਸ਼ੇਕ ਸ਼ਰਮਾ, ਪਰ ਜਿਹੜੀ ਪੰਜਾਹ ਚੇਜ ਕਰਨੀ ਆ ਉਹਦੇ ਵਿੱਚ ਅਭਿਸ਼ੇਕ ਸ਼ਰਮਾ ਹੁਣ ਵੱਧਦੇ ਕਦਮਾਂ ਨੂੰ ਲੈ ਕੇ ਜਿਹੜਾ ਕਿ ਅੱਗੇ ਵੱਧ ਚੁੱਕਿਆ ਆ। ਅਭਿਸ਼ੇਕ ਸ਼ਰਮਾ ਦੇ ਕਦਮ ਨਹੀਂ ਰੁਕਣ ਵਾਲੇ। ਉਹਦੇ ਨਾਲ ਮੈਂ ਇਹ ਵੀ ਕਹਿ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਮੈਚਾਂ ਦੇ ਵਿੱਚ ਵੱਧ ਤੋਂ ਵੱਧ ਫਰਵਰੀ ਦਾ ਮਹੀਨਾ ਹੀ ਆ, ਉਸ ਤੋਂ ਬਾਅਦ ਆਈ ਪੀ ਐਲ ਆ, ਹੁਣ ਟੀ ਟਵੰਟੀ ਦੀ ਜਿਹੜੀ ਕਿ ਝੜੀ ਲੱਗ ਜਾਣੀ ਆ ਮੈਚਾਂ ਦੀ, ਤੇ ਕੋਈ ਵੀ ਕ੍ਰਿਕਟ ਫੈਨ ਜਿਹੜਾ ਕਿ ਬੋਰ ਨਹੀਂ ਹੋਣਾ ਜਿੱਦਾਂ ਦੇ ਮੈਚ ਚੱਲਣ ਦੇ ਆ, ਕਿਉਂਕਿ ਵਨ ਸਾਈਡਡ ਮੈਚ ਜਿੱਤਣੇ ਆ। ਕੋਈ ਕਹਿੰਦਾ ਟੀ ਟਵੰਟੀ ਜਿਹੜਾ ਮੈਚ ਆ ਟੀਮ ਇੰਡੀਆ ਵਾਸਤੇ ਟੀ ਟੈਨ ਰੱਖ ਦਿਓ ਤੇ ਬਾਕੀ ਟੀਮਾਂ ਵਾਸਤੇ ਟੀ ਟਵੰਟੀ ਰਹਿਣ ਦਿਓ, ਇਹਨਾਂ ਨੂੰ ਬਸ ਦਸ ਪੰਦਰਾਂ ਜਿਹੜੇ ਕਿ ਉਹ ਓਵਰ ਦਿੱਤੇ ਹਨ, ਇਹਨਾਂ ਇੰਨੇ ਓਵਰ ਹੀ ਖੇਡਣੇ ਆ ਤੇ ਇਹਨਾਂ ਵਿੱਚ ਇਹਨਾਂ ਨੇ ਸਕੋਰ ਬਣਾਉਣੇ ਆ। ਦੂਸਰੀ ਟੀਮ ਨੂੰ ਜਿਹੜੇ ਵੀਹ ਸਕੋਰ ਤੀ ਵੀਹ ਓਵਰ ਜਿਹੜੇ ਕਿ ਪੂਰੇ ਦਿੱਤੇ ਜਾਣ, ਜਾਂ ਜਿਹੜੇ ਸਾਡੇ ਹੈਗੇ ਆ ਪਾਕਿਸਤਾਨ ਵਾਲੇ ਉਹ ਕਹਿੰਦੇ ਵੀ ਤੀਹ ਪੱਚੀ ਓਵਰ ਜਿਹੜੇ ਕਿ ਸਾਨੂੰ ਮਿਲਣ ਇੰਡੀਆ ਦੇ ਖਿਲਾਫ ਟੀ ਟਵੰਟੀ ਦੇ ਵਿੱਚ ਖੇਡਣ ਨੂੰ। ਇੰਨਾ ਖੌਫ ਜਿਹੜਾ ਕਿ ਬਣ ਕੇ ਰਹਿ ਗਿਆ ਹੈ ਕ੍ਰਿਕਟ ਦਾ। ਕ੍ਰਿਕਟ ਦਾ ਇੱਕ ਵਾਰੀ ਖੌਫ ਹੁੰਦਾ ਸੀਗਾ ਜਦੋਂ ਸਚਿਨ ਤੇਂਦੁਲਕਰ, ਠੀਕ ਆ, ਆਪਣੇ ਸਾਰੇ ਪਲੇਅਰ ਵਧੀਆ ਤੋਂ ਵਧੀਆ ਇੱਕਦਮ ਜਿਹੜੇ ਕਿ ਖੇਡਦੇ ਸੀਗੇ, ਉਸ ਟਾਈਮ 'ਤੇ ਹੁੰਦਾ ਸੀਗਾ ਔਰਾ। ਵਿਰਾਟ ਕੋਹਲੀ ਦੇ ਟਾਈਮ 'ਤੇ ਵੀ ਔਰਾ ਸੀ, ਪਰ ਟੀ ਟਵੰਟੀ ਇਕਲੌਤਾ ਫੋਰਮੈਟ ਅਰਸ਼ਦੀਪ ਸਿੰਘ, ਅਭਿਸ਼ੇਕ ਸ਼ਰਮਾ ਜਿਹੜੇ ਕਿ ਇਹ ਪਲੇਅਰ ਨੇ ਦੋ ਖੇਡਦੇ ਨੇ, ਇਕਲੌਤਾ ਫੋਰਮੈਟ ਆ। ਇਸ਼ਾਨ ਕਿਸ਼ਨ ਵੀ ਹੁਣ ਵਾਪਸੀ ਹੋਈ ਆ, ਪੱਕਾ ਨਹੀਂ ਇਹਦਾ ਕਹਿ ਸਕਦੇ ਓ ਡੀ I ਖੇਡੂਗਾ, ਟੈਸਟ ਮੈਚਾਂ ਦੇ ਵਿੱਚ ਇਹਦੀ ਵਾਪਸੀ ਹੋਊਗੀ ਹੋਊਗੀ ਜਾਂ ਨਹੀਂ ਹੋਵੇਗੀ, ਪਰ ਇੱਕ ਇੱਕ ਫੋਰਮੈਟ ਜਿਹੜਾ ਖੇਡਣ ਦੇ ਨੇ ਉਹਨਾਂ ਵਿੱਚ ਅੱਤ ਕਰਵਾ ਕੇ ਪੰਜਾਬੀਆਂ ਨੇ ਰੱਖ ਦਿੱਤੀ ਆ। ਇੱਕ ਮੈਂ ਗੱਲ ਕਹਿਣਾ ਚਾਹੂੰਗਾ, ਇੱਥੇ ਕਿਤੇ ਗਿੱਲ ਦੀ ਜਗ੍ਹਾ ਹੁੰਦੀ, ਇੱਕ ਛੋਟੀ ਜਿਹੀ ਗੱਲ ਆਪਾਂ ਗਿੱਲ 'ਤੇ ਕਰਾਂਗੇ ਵੀ ਜੇ ਇੱਥੇ ਗਿੱਲ ਦੀ ਜਗ੍ਹਾ ਹੁੰਦੀ ਤਾਂ ਮੈਨੂੰ ਪੱਕੀ ਉਮੀਦ ਹੀ ਉਹਦੀ ਵੀ ਹਾਫ ਸੈਂਚਰੀ ਆਈ ਲੈਣੀ ਸੀ, ਭਾਵੇਂ ਤੀਹ ਬਾਲਾਂ 'ਚ ਹੁੰਦੀ, ਭਾਵੇਂ ਪੈਂਤੀਆਂ 'ਚ ਹੁੰਦੀ, ਭਾਵੇਂ ਬੱਤੀਆਂ 'ਚ ਹੁੰਦੀ, ਸੰਜੂ ਸੈਮਸਨ ਵਾਂਗੂ ਉਹਨੇ ਆਊਟ ਹੋ ਕੇ ਨਹੀਂ ਸੀਗਾ ਜਾਣਾ। ਇੱਕ ਗੱਲ ਮੈਨੂੰ ਮੰਨ ਕੇ ਚੱਲਿਓ, ਸੰਜੂ ਸੈਮਸਨ ਨੂੰ ਬਾਊਂਸਰ ਪੈ ਗਿਆ, ਅੱਗੇ ਬਾਲ ਆ ਗਈ, ਸਵਿੰਗ ਹੋ ਗਈ, ਉਹਨੂੰ ਤੰਗ ਹੋਣ ਦਿਆ ਆ ਸੰਜੂ ਸੈਮਸਨ, ਤੇ ਇੱਕ ਉਹ ਰਫਤਾਰ ਤੋਂ ਥੋੜ੍ਹਾ ਜਿਹਾ ਡਰ ਕੇ ਖੇਡਣ ਦਿਆ ਆ, ਜਾਂ ਤਾਂ ਆਪਣਾ ਝਾਕਾ ਖੋਲ੍ਹ ਲਏ, ਕਿਉਂਕਿ ਰਫਤਾਰ ਦੇ ਉੱਤੇ ਜਿਹੜਾ ਕਿ ਉਹਨੂੰ ਕੰਮ ਕਰਨਾ ਪੈਣਾ, ਜਿਹੜੀ ਬਾਲਰ ਦੀ ਰਫਤਾਰ ਆ, ਸਵਿੰਗ ਆ, ਉਹਨੂੰ ਡੱਕਣਾ ਪੈਣਾ ਆ। ਸਾਰੀਆਂ ਵਿਕਟਾਂ ਓਪਨ ਛੱਡ ਕੇ ਜਦੋਂ ਕੋਈ ਓਪਨਰ ਪਹਿਲੀ ਬਾਲ ਖੇਡਦਾ ਹੈ, ਯਾਰ ਅਭਿਸ਼ੇਕ ਸ਼ਰਮਾ ਦਾ ਹਿਸਾਬ ਅਲੱਗ ਆ। ਉਹਨੇ ਆਪਣੇ ਇੰਟਰਵਿਊ ਦੇ ਵਿੱਚ ਵੀ ਕਿਹਾ ਸੀਗਾ ਕਿ ਮੈਂ ਟਾਈਮਿੰਗ 'ਤੇ ਯਕੀਨ ਰੱਖਦਾ ਹਾਂ, ਮੈਂ ਪਾਵਰ ਹਿਟਿੰਗ ਨਹੀਂ ਕਰਨ ਦਿਆ, ਜਿੱਦਾਂ ਬਾਲ ਆਉਂਦੀ ਹੈ ਮੈਂ ਉੱਦਾਂ ਹੀ ਬਾਲ ਨੂੰ ਜਿਹੜੀ ਕਿ ਮਾਰਨ ਦੀ ਕੋਸ਼ਿਸ਼ ਕਰਦਾ। ਪਰ ਸੰਜੂ ਸੈਮਸਨ ਨੇ ਪਹਿਲੀ ਬਾਲ ਹੀ ਜਾਨ ਲਾ ਕੇ ਡੱਕਣ ਦੀ ਗੱਲ ਕਹਿ ਦਈਏ ਜਾਂ ਯਕਦਮ ਉਹਦਾ ਬੱਲਾ ਥੱਲੇ ਨਹੀਂ ਆਇਆ ਜਾਂ ਜਾਨ ਲਾ ਕੇ ਮਾਰਨ ਦੀ ਹਿੱਟ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਤਿੰਨੇ ਵਿਕਟਾਂ ਜਿਹੜੀਆਂ ਕਿ ਥੱਲੇ ਡਿੱਗ ਗਈਆਂ, ਇੱਕਦਮ ਜਿਹੜਾ ਕਿ ਸੰਨਾਟਾ ਉੱਥੇ ਗਰਾਊਂਡ 'ਤੇ ਪੈ ਗਿਆ ਸੀ। ਜਿਹੜੇ ਇਹ ਉਮੀਦ ਕਰਨ ਦੇ ਵੀ ਇਹ ਜਿਹੜੇ ਰਨ ਚੇਂਜ ਹੋਣਗੇ ਇਹਨਾਂ ਦੇ ਵਿੱਚ ਸੰਜੂ ਸੈਮਸਨ ਦੀ ਜਿਹੜੀ ਕਿ ਹਾਫ ਸੈਂਚਰੀ ਕਿਤੇ ਨਾ ਕਿਤੇ ਆ ਸਕਦੀ ਆ, ਉਹਨੂੰ ਸਾਬਿਤ ਕਰਨ ਦਾ ਵੀ ਮੌਕਾ ਸੀ। ਇੱਕ ਜਿਹੜੀ ਗੁੱਡ ਨਿਊਜ਼ ਮੈਂ ਤੁਹਾਨੂੰ ਦੇਣਾ ਵੀ ਅਈਅਰ ਦਾ ਹੁਣ ਚੌਥੇ ਮੈਚ ਦੇ ਵਿੱਚ ਟੀਮ ਇੰਡੀਆ ਦੀ ਪਲੇਇੰਗ ਇਲੈਵਨ ਵਿੱਚ ਆਉਣਾ ਕਨਫਰਮ ਥੋੜ੍ਹਾ ਬਹੁਤਾ ਮੈਨੂੰ ਲੱਗਣ ਦਿਆ ਵੀ ਹੋ ਗਿਆ। ਸੰਜੂ ਸੈਮਸਨ ਨੂੰ ਕਰ ਦੇਣਗੇ ਬਾਹਰ, ਇਸ਼ਾਨ ਕਿਸ਼ਨ ਤੇ ਆਪਣੇ ਅਭਿਸ਼ੇਕ ਸ਼ਰਮਾ ਕਰਨਗੇ ਓਪਨਿੰਗ ਓਪਨਿੰਗ। ਤਿੰਨ ਨੰਬਰ ਤੇ ਕਿਤੇ ਨਾ ਕਿਤੇ ਸਰਪੰਚ ਸਾਹਿਬ ਦੀ ਜਗ੍ਹਾ ਬਣਦੀ ਮੈਨੂੰ ਦਿਖਾਈ ਦੇਂਦੀ ਹੈ ਇਸ ਟਾਈਮ ਦੇ ਉੱਤੇ। ਜਿਹੜੇ ਹਿਸਾਬ ਦੇ ਨਾਲ ਸੰਜੂ ਸੈਮਸਨ ਖੇਡ ਕੇ ਗਿਆ ਆ, ਮੈਨੂੰ ਤਾਂ ਨਹੀਂ ਲੱਗਣ ਦਿਆ ਵੀ ਉਹਨੂੰ ਖਿਡਾਉਣਗੇ। ਇੱਕ ਯਾਰ ਅਰਸ਼ਦੀਪ ਦੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਮੈਂ ਗੱਲ ਕਰਦਾ ਆ, ਅਰਸ਼ਦੀਪ ਨੂੰ ਤੁਸੀਂ ਬਾਰ-ਬਾਰ ਆਇਆ ਹਰਸ਼ਿਤ ਰਾਣਾ ਕਰਕੇ। ਹੁਣ ਹਰਸ਼ਿਤ ਰਾਣਾ ਨੇ ਵੇਖੋ ਪੈਂਤੀ ਸਕੋਰ ਜਿਹੜੇ ਕਿ ਚਾਰ ਓਵਰਾਂ ਦੇ ਵਿੱਚ ਖਾਧੇ ਆ ਤੇ ਇੱਕ ਵਿਕਟ ਗਈ ਆ। ਹਰਸ਼ਿਤ ਰਾਣਾ ਨੂੰ ਵੀ ਛੱਕੇ ਪਏ ਆ। ਅਰਸ਼ਦੀਪ ਨੂੰ ਰੈਸਟ ਜਿਹੜੀ ਕਿ ਇਹਨਾਂ ਨੇ ਦੇਣੀ ਚਾਹੀਦੀ ਸੀਗੀ, ਪਰ ਚੌਥੇ ਮੈਚ ਪੰਜਵੇਂ ਮੈਚ ਦੇ ਵਿੱਚ ਉਹਦੀ ਵੀ ਕਿਤੇ ਨਾ ਕਿਤੇ ਵਾਪਸੀ ਹੋਵੇ। ਵਰਲਡ ਕੱਪ ਕਰਕੇ ਜਿਹੜੀ ਕਿ ਵਧੀਆ ਤੋਂ ਵਧੀਆ ਸਾਡੀ ਟੀਮ ਤਿਆਰ ਹੋਵੇ, ਫੇਰ ਹੀ ਕੋਈ ਨਾ ਕੋਈ ਟੀਮ ਇੰਡੀਆ ਨੂੰ ਫਾਇਦਾ ਹੋਵੇਗਾ, ਕਿਉਂਕਿ ਇਹ ਅਲੱਗ-ਅਲੱਗ ਜਿਹੜੇ ਕਿ ਬੰਦੇ ਫਾਰਮ 'ਚ ਲਿਆਉਂਦੇ ਆ। ਮੈਨੂੰ ਇਹ ਨਹੀਂ ਸਮਝ ਲੱਗਣ ਦਿਆ ਵੀ ਪੰਦਰਾਂ ਦੇ ਪੰਦਰਾਂ ਪਲੇਅਰ ਜਿਹੜੇ ਕਿ ਉਹ ਫਾਰਮ 'ਚ ਲਿਆਉਣਾ ਚਾਹੁੰਦੇ ਆ ਜਾਂ ਗਿਆਰਾਂ ਇੱਕ ਜਿਹੜੀ ਕਿ ਖਿਡਾ ਸਕਦੇ ਆ ਆਪਾਂ ਟੀਮ ਦੇ ਵਿੱਚ। ਹੁਣ ਜਿੰਨੀਆਂ ਵੀ ਆਪਣੇ ਕੋਲ ਟੀਮਾਂ ਖੇਡੀਆਂ ਨੇ, ਹਰ ਇੱਕ ਦੇ ਵਿੱਚ ਬਦਲਾਵ ਜਿਹੜਾ ਕਿ ਹੋਇਆ ਹੋਇਆ ਆ ਟੀ ਟਵੰਟੀ ਦੇ ਵਿੱਚ। ਚੌਥੇ ਮੈਚ ਤੇ ਪੰਜਵੇਂ ਮੈਚ ਦੇ ਵਿੱਚ ਹੁਣ ਇਹ ਦੇਖਣਾ ਹੋਵੇਗਾ ਵੀ ਕਿਹੜੇ ਕਿਹੜੇ ਬੈਟਰਾਂ ਨੂੰ ਜਗ੍ਹਾ ਮਿਲਦੀ ਆ। ਕੀ ਉੱਥੇ ਸੂਰਿਆ ਕੁਮਾਰ ਯਾਦਵ ਦਾ ਕੋਈ ਰੈਸਟ ਦਾ ਪਲਾਨ ਨਹੀਂ ਹੈਗਾ, ਮਹਾ ਮਹਾ ਉਹਦੀ ਫਾਰਮ ਜਿਹੜੀ ਕਿ ਉਹ ਲੋਟੀ ਆ। ਉਸ ਤੋਂ ਬਾਅਦ ਅਕਸ਼ਰ ਪਟੇਲ ਨੂੰ ਕਿੰਨੇ ਕੁ ਦਿਨ ਹੋਰ ਬਾਹਰ ਰੱਖਣਗੇ? ਉਹਦੇ ਹੱਥ 'ਤੇ ਸੱਟ ਲੱਗੀ ਸੀਗੀ, ਪਰ ਉਸ ਤੋਂ ਬਾਅਦ ਉਹਦੀ ਬਾਲਿੰਗ ਬਾਲਿੰਗ ਵਾਲੇ ਹੱਥ 'ਤੇ ਨਹੀਂ ਲੱਗੀ, ਦੂਸਰੇ ਹੱਥ 'ਤੇ ਲੱਗੀ ਆ। ਠੀਕ ਆ ਨਾ? ਉਹਨੂੰ ਕਿੰਨੇ ਕੁ ਦਿਨ ਬਾਹਰ ਰੱਖਣਗੇ? ਵਾਈਸ ਕਪਤਾਨ ਆ, ਅੱਗੋਂ ਵਰਲਡ ਕੱਪ ਸ਼ੁਰੂ ਹੋ ਜਾਣਾ, ਦੋ ਮੈਚ ਸਾਡੇ ਕੋਲ ਰਹਿ ਗਏ ਆ। ਵਾਰਮ ਅਪ ਮੈਚ ਜਿਹੜਾ ਹੋਣਾ ਆ ਉਹ ਚਾਰ ਤਰੀਕ ਨੂੰ ਹੋਣਾ ਆ, ਚਾਰ ਪੰਜ ਤਰੀਕ ਨੂੰ ਹੋਣਾ ਆ। ਉਸ ਤੋਂ ਪਹਿਲਾਂ ਤਾਂ ਸਾਡਾ ਕੋਈ ਮੈਚ ਨਹੀਂ ਆ, ਦੋ ਮੈਚ ਸਿਰਫ ਰਹਿ ਗਏ ਸਾਡੇ ਕੋਲ। ਤੇ ਇਹਨਾਂ ਦੇ ਵਿੱਚ ਕਿਹੜੇ ਕਿਹੜੇ ਪਲੇਅਰ ਨੂੰ ਮੌਕਾ ਮਿਲਦਾ, ਇਹ ਬੜਾ ਅਹਿਮ ਜਿਹੜਾ ਕਿ ਇੱਕ ਡਿਸੀਜਨ ਹੋਵੇਗਾ ਗੌਤਮ ਗੰਭੀਰ ਵਾਸਤੇ। ਜੇ ਇਹਦੇ ਵਿੱਚ ਆਪਾਂ ਰਣਨੀਤੀ ਸਹੀ ਕਰ ਲਈ ਮੈਚ ਤਾਂ ਆਪਾਂ ਜਿੱਤਣਾ ਜਿੱਤਣਾ ਆ। ਯਾਰ ਬੈਟਿੰਗ ਵਾਲੇ ਸਾਡੇ ਫਾਰਮ 'ਚ ਆ, ਥੱਲੇ ਕੰਮ ਸਾਨੂੰ ਮੁਸ਼ਕਲ ਉਦੋਂ ਨਹੀਂ ਜਦੋਂ ਸਾਡੀ ਬਾਲਿੰਗ ਵਾਲੇ ਫਸੇ, ਜਿੱਥੇ ਕੁਲਦੀਪ ਯਾਦਵ ਨੇ ਰਨ ਖਾ ਲਏ ਜਾਂ ਬਿਸ਼ਨੋਈ ਨੂੰ ਰਨ ਪੈ ਗਏ ਸਪਿਨ ਟਰੈਕ ਦੇ ਉੱਤੇ। ਠੀਕ ਆ, ਉਸ ਤਾਂ ਲਿਆਉਣੀ ਹੋਣੀ ਆ, ਅਗਲੇ ਮਹੀਨੇ ਤਾਂ ਆਉਣੀ ਹੋਣੀ ਆ, ਪੱਕਾ ਪਤਾ ਇੰਡੀਆ ਦੇ ਵਿੱਚ ਠੰਡ ਤਾਂ ਪੈਣੀ ਪੈਣੀ ਅਗਲੇ ਮਹੀਨੇ ਤੱਕ। ਪਰ ਉਸ ਤੋਂ ਬਾਅਦ ਅਰਸ਼ਦੀਪ ਇੱਕ ਇੱਦਾਂ ਦਾ ਗੇਂਦਬਾਜ਼ ਆ, ਜਸਪ੍ਰੀਤ ਬੁਮਰਾਹ ਇੱਦਾਂ ਦਾ ਗੇਂਦਬਾਜ਼ ਆ, ਹਾਰਦਿਕ ਪਾਂਡਿਆ ਥੋੜ੍ਹਾ ਥੋੜ੍ਹਾ ਉੱਭਰਦਾ ਹੋਇਆ ਆਪਣੀ ਬਾਲਿੰਗ ਨੂੰ ਸਹੀ ਕਰਦਾ ਹੋਇਆ ਮੈਨੂੰ ਲੱਗਣ ਡਿਆ। ਤਿੰਨ ਤਿਗੜੀਆਂ ਸਾਡੇ ਕੋਲ ਇੱਦਾਂ ਦੀਆਂ ਹੈਗੀਆਂ, ਤਿੰਨ ਬਾਲਿੰਗ ਅਟੈਕ ਇੱਦਾਂ ਦੇ ਹੈਗੇ ਜਿੱਥੇ ਮਰਜ਼ੀ ਇਸਤੇਮਾਲ ਕਰ ਸਕਦੇ ਆ। ਹਾਰਦਿਕ ਪਾਂਡਿਆ ਕੋਲੋਂ ਵੀ ਕੱਲ੍ਹ ਇੱਦਾਂ ਦੀ ਬੋਲਿੰਗ ਕਰਵਾਈ ਗਈ, ਅਲੱਗ-ਅਲੱਗ ਜਗ੍ਹਾ 'ਤੇ ਜਿਹੜੇ ਕਿ ਉਹ ਮੌਕੇ ਦਿੱਤੇ ਗਏ। ਬਾਕੀ ਤੁਸੀਂ ਦੋ ਸਪਿਨਰ ਜਾਂ ਇੱਕ ਸਪਿਨਰ ਨੂੰ ਲੈ ਕੇ ਚੱਲੋ ਤਾਂ ਕੁਲਦੀਪ ਕੁਲਦੀਪ ਯਾਦਵ ਦਾ ਨਾਮ ਤੇ ਮੈਂ ਲਵਾਂਗਾ ਨਹੀਂ, ਬਿਸ਼ਨੋਈ ਨੂੰ ਤੁਸੀਂ ਮੌਕਾ ਦੇ ਸਕਦੇ ਹੋ। ਅਕਸ਼ਰ ਪਟੇਲ ਦਾ ਤੁਹਾਡੀ ਟੀਮ ਦੇ ਵਿੱਚ ਖੇਡੇਗਾ ਹੀ ਵਾਈਸ ਕਪਤਾਨ, ਇੱਕ ਬੈਟਿੰਗ ਦਾ ਵਿਕਲਪ ਵੀ ਆ ਜਾਂਦਾ ਆਪਣੇ ਕੋਲ, ਵਧੀਆ ਆਲਰਾਊਂਡਰ ਵੀ ਆ ਜਾਂਦਾ ਅਕਸ਼ਰ ਪਟੇਲ ਦੇ ਤੌਰ 'ਤੇ। ਫਿਰ ਆ ਜਾਂਦਾ ਸਾਡੇ ਕੋਲ ਸ਼ਿਵਮ ਦੁਬੇ, ਅਭਿਸ਼ੇਕ ਸ਼ਰਮਾ ਦਾ ਵਿਕਲਪ ਵੀ ਹੈਗਾ ਸਾਡੇ ਕੋਲ, ਸਪਿਨ ਤਾਂ ਉਹ ਵੀ ਕਰ ਲੈਂਦਾ ਠੀਕ ਠਾਕ। ਪਰ ਜਿਹੜੀ ਕੱਲ੍ਹ ਕੁਟਾਈ ਹੋਈ ਆ, ਮੈਨੂੰ ਲੱਗਣ ਦਿਆ ਵੀ ਚੌਥੇ ਮੈਚ ਦੇ ਵਿੱਚ ਨਿਊਜ਼ੀਲੈਂਡ ਵਾਲੇ ਵੀ ਕੁਛ ਨਾ ਕੁਛ ਕਰਨਗੇ, ਥੋੜ੍ਹੀ ਬਹੁਤੀ ਫੀਲਿੰਗ ਤੇ ਆਉਂਦੀ ਯਾਰ। ਫਿਲਿਪਸ ਦਾ ਵੀ ਕੱਲ੍ਹ ਰਿਐਕਸ਼ਨ ਦੇਖਣ ਵਾਲਾ ਸੀ ਜਦੋਂ ਅਭਿਸ਼ੇਕ ਸ਼ਰਮਾ ਦੇ ਛੱਕੇ ਜਾਂਦੇ ਸੀ, ਬਾਰ-ਬਾਰ ਅਭਿਸ਼ੇਕ ਵੱਲ ਵੇਖ ਕੇ ਹੱਸਣ ਦਿਆ ਸੀ ਫਿਲਿਪਸ, ਠੀਕ ਆ। ਉਸ ਤੋਂ ਬਾਅਦ ਬਾਲਰਾਂ ਦੀ ਇੰਨੀ ਬੁਰੀ ਹਾਲਤ ਦੇਖ ਕੇ ਕੋਈ ਵੀ ਟੀਮ ਕਵੇਗੀ ਵੀ ਨਾ, ਆਪਾਂ ਇੰਡੀਆ ਦੇ ਨਾਲ ਟੀ ਟਵੰਟੀ ਦੀ ਸੀਰੀਜ਼ ਨਹੀਂ ਰੱਖਣੀ ਅੱਗੇ ਤੋਂ। ਇੱਦਾਂ ਦਾ ਡਰ ਦਾ ਮਾਹੌਲ ਜਿਹੜਾ ਕਿ ਬਣਿਆ। ਆਸਟ੍ਰੇਲੀਆ ਵਾਲੇ ਭਾਵੇਂ ਜਿੰਨੇ ਮਰਜ਼ੀ ਤਗੜੇ ਹੋਣ, ਜ਼ਿਆਦਾਤਰ ਤੇ ਪੰਜਾਬੀ ਖੇਡਣ ਦੇ ਆਸਟ੍ਰੇਲੀਆ ਦੇ ਵਿੱਚ, ਪਰ ਜਿੰਨੇ ਮਰਜ਼ੀ ਇੱਕ ਕੰਟਰੀ ਦੇ ਹਿਸਾਬ ਨਾਲ ਜਿੰਨੇ ਮਰਜ਼ੀ ਤਗੜੇ ਹੋਣ, ਪਰ ਟੀਮ ਇੰਡੀਆ ਦੇ ਅੱਗੇ ਮੈਨੂੰ ਥੋੜ੍ਹੇ ਛੋਟੇ ਲੱਗਣੇ ਸ਼ੁਰੂ ਹੋ ਚੁੱਕੇ ਆ, ਕਿਉਂਕਿ ਉਹਨਾਂ ਦੀ ਟੀਮ ਵੀ ਬੜੀ ਤਗੜੀ ਦਿੱਤੀ ਉਹਨਾਂ ਨੇ ਐਤਕੀ ਵਰਲਡ ਕੱਪ ਦੇ ਵਿੱਚ। ਬਾਕੀ ਦੇਖੀ ਜਾਊਗੀ ਹੁਣ ਚੌਥਾ ਮੈਚ ਜਿਹੜਾ ਕਿ ਖੇਡਿਆ ਜਾਵੇਗਾ, ਉਹਦੇ ਵਿੱਚ ਥੋੜ੍ਹੀ ਬਹੁਤੀ ਇੱਕ ਦੋ ਬਦਲਾਵ ਜਿਹੜੇ ਕਿ ਵੇਖਣੇ ਆ। ਇੱਕ ਅਰਸ਼ਦੀਪ ਦੀ ਵਾਪਸੀ ਵੇਖਣੇ ਆ, ਅਕਸ਼ਰ ਪਟੇਲ ਦੀ ਵਾਪਸੀ ਵੀ ਹੋ ਸਕਦੀ ਹੈ ਕੁਲਦੀਪ ਨੂੰ ਬਾਹਰ ਕਰਕੇ, ਕਿਉਂਕਿ ਇਹਨੇ ਕੁਝ ਖਾਸ ਕੀਤਾ ਨਹੀਂ ਹੈਗਾ। ਉਸ ਤੋਂ ਬਾਅਦ ਅਈਅਰ ਦੀ ਮੈਨੂੰ ਥੋੜ੍ਹੀ ਬਹੁਤੀ ਉਮੀਦ ਜਾਗਣ ਦੀ ਵੀ ਅਈਅਰ ਨੂੰ ਮੌਕਾ ਜ਼ਰੂਰ ਮਿਲੇਗਾ, ਕਿਉਂਕਿ ਸੰਜੂ ਸੈਮਸਨ ਨੂੰ ਤਿੰਨ ਮੈਚਾਂ ਦੇ ਵਿੱਚ ਕੋਈ ਵੀ ਸਕੋਰ ਜਿਹੜਾ ਕਿ ਨਹੀਂ ਬਣਾਉਂਦੇ ਆਪਾਂ ਦੇਖਿਆ। ਉਸ ਤੋਂ ਬਾਅਦ ਗੰਭੀਰ ਦੇ ਉੱਤੇ ਸਾਰੀ ਗੱਲ ਪੈ ਜਾਂਦੀ ਆ ਵੀ ਗੰਭੀਰ ਹੁਣ ਕੀ ਚਾਹੁੰਦਾ ਹੈ, ਜੇ ਤੇ ਸੰਜੂ ਸੈਮਸਨ ਨੂੰ ਬੈਕ ਕਰੇਗਾ, ਫਿਰ ਅਈਅਰ ਨੂੰ ਕੀ ਵਰਲਡ ਕੱਪ ਦੇ ਵਿੱਚ ਮੌਕਾ ਮਿਲੇਗਾ। ਤਿਲਕ ਵਰਮਾ ਦੀ ਜਿੱਥੇ ਤੱਕ ਰਿਪੋਰਟ ਆਈ ਆ, ਬੜੀ ਬੁਰੀ ਖਬਰ ਆ ਤਿਲਕ ਵਰਮਾ ਵਾਸਤੇ ਵੀ। ਵੈਸੇ ਤਾਂ ਮੈਂ ਕਹਿ ਕਹਿ ਆਪਾਂ YouTube 'ਤੇ ਨਹੀਂ ਉਹਦੇ ਡਿਸੀਜਨ ਕਰ ਸਕਦੇ, ਪਰ ਤੁਸੀਂ ਰਿਪੋਰਟ ਦੇਖ ਸਕਦੇ ਹੋ ਵੀ ਬੜੀ ਉਹਦੇ ਵਾਸਤੇ ਬੈਡ ਇੱਕ ਨਿਊਜ਼ ਆਈ ਆ। ਤੇ ਉਸ ਤੋਂ ਬਾਅਦ ਇਹ ਵੀ ਕਹਿ ਸਕਦੇ ਆ ਆਪਾਂ ਵੀ ਵਾਸ਼ਿੰਗਟਨ ਸੁੰਦਰ ਦੀ ਜੇਕਰ ਵਾਪਸੀ ਨਹੀਂ ਹੁੰਦੀ, ਉਹਦੀ ਜਗ੍ਹਾ ਰਵੀ ਬਿਸ਼ਨੋਈ ਆ, ਲਗਭਗ ਉਹਦੀ ਤੈਅ ਹੋ ਜਾਏਗੀ ਕੱਲ੍ਹ ਤੱਕ ਜਿਹੜੀ ਕਿ ਅਨਾਉਂਸ ਹੋ ਜਾਏਗੀ, ਠੀਕ ਆ ਨਾ। ਚੌਥੇ ਮੈਚ ਦੇ ਵਿੱਚ ਪੱਕਾ ਕਨਫਰਮ ਹੋ ਜਾਏਗਾ ਵੀ ਸੁੰਦਰ ਆਏਗਾ ਜਾਂ ਨਹੀਂ ਆਏਗਾ, ਉਹਦੀ ਜਗ੍ਹਾ ਜਿਹੜੀ ਰਵੀ ਬਿਸ਼ਨੋਈ ਭਰੇਗਾ। ਬਾਕੀ ਇੱਦਾਂ ਦੀਆਂ ਹੋਰ ਵੀਡੀਓ ਵੀਡੀਓ ਨੂੰ ਦੇਖਣ ਵਾਸਤੇ ਤੁਸੀਂ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ। ਹੋਰ ਵਧੀਆ ਤੋਂ ਵਧੀਆ ਕੰਟੈਂਟ ਅਸੀਂ ਤੁਹਾਡੇ ਵਾਸਤੇ ਕ੍ਰਿਕਟ ਤੇ ਲੈ ਕੇ ਆਉਂਦੇ ਰਵਾਂਗੇ, ਤੇ ਜ਼ਰੂਰ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ।